ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਦੇ ਜਦੋਂ ਵਰਕੇ ਫਰੋਲੀ ਦੇ ਆ ਤਾਂ ਕੋਈ ਵੀ ਪੰਨਾ ਅਜਿਹਾ ਨਹੀਂ ਹੈ ਜਿਸ ਉਤੇ ਖੂਨ ਦੇ ਛਿੱਟੇ ਨਾ ਹੋਣ ਕੋਈ ਕੋਈ ਪੰਨਾ ਕੋਈ ਕੋਈ ਪੱਤਰਾ ਸਿੱਖ ਇਤਿਹਾਸ ਦਾ ਲਹੂ ਦੇ ਨਾਲ ਪੂਰੀ ਤਰ੍ਹਾਂ ਗੁੜੁੱਚ ਹੋਇਆ ਭਿੱਜਿਆ ਹੋਇਆ ਵੀ ਮਿਲਦਾ ਹੈ 13 ਪੋ ਦਾ ਦਿਨ ਸਿੱਖ ਇਤਿਹਾਸ ਦੇ ਅੰਦਰ ਬੜਾ ਅਹਿਮ ਰੱਖਦਾ ਹੈ ਕੇਵਲ ਸਿੱਖ ਇਤਿਹਾਸ ਹੀ ਨਹੀਂ ਬਲਕਿ ਦੁਨੀਆ ਦੇ ਵਿੱਚ ਬੜਾ ਅਹਿਮ ਦਿਨ ਹੈ ਕਿਉਂਕਿ ਇਸ ਦਿਨ ਸਰਹੰਦ ਦੀ ਧਰਤੀ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜ਼ਿਗਰ ਛੋਟੇ ਸਹਬਜ਼ਾਦੇ ਸਹਬਜ਼ਾਦਾ ਬਾਬਾ ਜੋਰਾ ਸਿੰਘ ਜੀ ਸਹਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ወቅਤੀ ਹਕੂਮਤ ਨੇ ਨੀਹਾਂ ਦੇ ਵਿੱਚ ਚਣ ਕੇ ਸ਼ਹੀਦ ਕੀਤਾ। ਔਰ ਇਸੇ ਦਿਨ ਹੀ ਮਾਤਾ ਗੁਜਰੀ ਜੀ ਨੇ ਸ਼ਹਾਦਤ ਇਸ ਧਰਤੀ ਦੇ ਉੱਤੇ ਦਿੱਤੀ। ਜਿਨ੍ਹਾਂ ਨੂੰ ਸਿੱਖ ਇਤਿਹਾਸ ਬਹੁਤ ਸ਼ਰਧਾ ਪਾਉ ਦੇ ਨਾਲ ਯਾਦ ਕਰਦਾ ਹੈ। ਸਹਬਜ਼ਾਦਿਆਂ ਦੀ ਸ਼ਹਾਦਤ ਸੰਸਾਰ ਦੇ ਵਿੱਚ ਅਦੁੱਤੀ ਤੇ ਆਸਾਨੀ ਸ਼ਹਾਦਤ ਹੈ ਇਹ ਸ਼ਹਾਦਤ ਸਾਨੂੰ ਜ਼ਿੰਦਗੀ ਜਿਉਣ ਦੀ ਪ੍ਰੇਰਣਾ ਦਿੰਦੀ ਹੈ ਇਹ ਸ਼ਹਾਦਤ ਸਾਨੂੰ ਜੋਸ਼ ਦੇ ਨਾਲ ਲੜਨਾ ਸਿਖਾਉਂਦੀ ਹੈ ਇਹ ਸ਼ਹਾਦਤ ਸਾਨੂੰ ਧੀਰਜ ਵੀ ਦਿੰਦੀ ਹੈ ਇਹ ਸ਼ਹਾਦਤ ਸਾਨੂੰ ਹੌਸਲੇ ਵੀ ਦਿੰਦੀ ਹੈ ਸਰਹੰਦ ਦਾ ਸੂਬਾ ਬੜਾ ਹੀ ਮਜ਼ਬੂਤ ਸ਼ਕਤੀਸ਼ਾਲੀ ਸੂਬਾ ਸੀ ਹਰ ਦੇ ਸਾਰੇ ਸੂਬਿਆਂ ਦੇ ਨਾਲੋ ਤੇ ਇਹਦਾ ਸੂਬੇਦਾਰ ਸੀ ਸੂਬੇਦਾਰ ਵਜ਼ੀਰ ਖਾਨ ਜਿਨੋਂ ਸੇ ਨਫ਼ਰਤ ਦੇ ਨਾਲ ਬਜ਼ੀਦਾ ਕਹਨੇ ਉਸਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਇਨ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਤੇ ਸ਼ਹੀਦ ਕਰਨ ਤੋਂ ਪਹਿਲਾਂ ਇਨ੍ਹਾਂ ਨੂੰ ਲਾਲਚ ਦੇ ਨਾਲ ਡਰ ਦੇ ਨਾਲ ਮੁਸਲਮਾਨ ਬਣਨ ਦੇ ਲਈ ਮਜਬੂਰ ਕੀਤਾ ਤਨਸਨ ਉਹ ਛੋਟੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਨਾ ਸੂਬੇਦਾਰ ਦਾ ਲਾਲਚ ਪਰਵਾਨ ਕੀਤਾ ਤੇ ਨਾ ਹੀ ਸੂਬੇਦਾਰ ਵੱਲੋਂ ਦਿੱਤੇ ਗਏ ਪੈਸੇ ਨੂੰ ਜਿਹੜਾ ਸੀ ਉਹ ਪਰਵਾਨ ਕੀਤਾ ਅੱਜ ਸਾਡੇ ਨੌਜਵਾਨਾਂ ਨੂੰ ਵੀ ਇਹ ਸ਼ਹਾਦਤਾਂ ਜਿਹੜੀਆਂ ਨੇ ਵੱਡੀ ਸੇਧ ਦਿੰਦੀਆਂ ਨੇ ਕਿਉਂਕਿ ਇਹਨਾਂ ਸਾਹਿਬਜ਼ਾਦਿਆਂ ਨੇ ਤਰਮਣੀ ਹਾਰਿਆ ਸਿੱਖੀ ਸਿੱਧਕ ਨੂੰ ਕੇਸਾ ਸਵਾਸਾਸ ਦੇ ਸੰਗ ਜਿਹੜਾ ਸੀ ਉਹ ਨਬਾਹਿਆ ਅਰਤ ਸਰਦ ਦਿਨ ਸੀ ਬਹੁਤ ਜ਼ਿਆਦਾ ਸਰਦੀ ਸੀ ਬਹੁਤ ਜ਼ਿਆਦਾ ਠੰਡ ਸੀ 13 ਪਉ ਦੇ ਦਿਨ ਅੱਜ ਵੀ ਆਪਾਂ ਦੇਖ ਸਕਦੇ ਹਾਂ ਕਿ ਕਿੰਨੀ ਠੰਡ ਹੈ ਤੇ ਕਿਹਾ ਜਾਂਦਾ ਹੈ ਕਿ ਪੁਰਾਣੇ ਵੇਲਿਆਂ ਦੇ ਵਿੱਚ ਜਿਹੜੀ ਸਰਦੀ ਸੀ ਉਹ ਇਸ ਤੋਂ ਜ਼ਿਆਦਾ ਪੈਂਦੀ ਸੀ ਤਾਂ ਅੱਜ ਦੇ ਦਿਨ 13 ਪਉ ਨੂੰ ਅਰਤ ਸਰਦ ਬਹੁਤ ਵੱਟਾ ਜਿਹੜਾ ਹੈ ਉਹ ਖੌਫਨਾਕ ਦਰਦਨਾਕ ਹੌਲਨਾਕ ਇਸ ਧਰਤੀ ਦੇ ਉੱਤੇ ਸਾਕਾ ਵਰਤੇ। ਛੋਟੀਆਂ ਜਿੰਨਾਂ ਨੇ ਪਰ ਸਾਕਾ ਬਹੁਤ ਵੱਡਾ ਹੈ। ਮਾਤਾ ਗੁਜਰ ਕੌਰ ਜੀ ਜਿਨੂੰ ਇਤਿਹਾਸ ਮਾਤਾ ਗੁਜਰੀ ਜੀ ਕਹਿ ਕੇ ਯਾਦ ਕਰਦਾ ਹੈ। ਉਹਨਾਂ ਦੀ ਬੜੀ ਵੱਡੀ ਦੇਨ ਹੈ। ਉਹਨਾਂ ਨੇ ਆਪਣੇ ਪੋਤਰਿਆ ਨੂੰ ਇਸ लायक ਬਣਾਇਆ ਧਰਮ ਦੀ ਅਹਿਮੀਅਤ ਸਮਝਾਈ ਕਿ ਪੁੱਤਰੋ ਧਰਮ ਜਿਹੜਾ ਹੈ ਆਪਣਾ ਅਕੀਦਾ ਜਿਹੜਾ ਹੈ ਆਪਣਾ ਵਿਸ਼ਵਾਸ ਜਿਹੜਾ ਹੈ ਇਸ ਰਮਾਉ ਰਹਿਤੀ ਇਸ ਨੂੰ ਕਾਇਮ ਰੱਖਣਾ ਤੇ ਇਸ ਤੇ ਕਾਇਮ ਰਹਿਣਾ ਇਹ ਸਾਡਾ ਫਰਜ਼ ਹੈ। ધਨਿਆਵੀ ਚੀਜ਼ਾਂ ਦੁਨਿਆਵੀ ਪਦਾਰਥ ਆਉਂਦੇ ਨੇ ਜਾਂਦੇ ਨੇ। ਔਰ ਦਾਦੀ ਦੀ ਦਿੱਤੀ ਗੁੜਤੀ ਸੀ ਜਿਹੜੀ ਸਹਬਜ਼ਾਦਿਆਂ ਦੇ ਅੰਦਰ ਕੁੱਟ-ਕੁੱਟ ਕੇ ਸਿੱਖਿਆ ਦੇ ਰੂਪ ਦੇ ਵਿੱਚ ਭਰੀ ਹੋਈ ਸੀ। ਔਰ ਸਹਬਜ਼ਾਦਿਆਂ ਨੇ ਸੂਬੇਦਾਰ ਵਜ਼ੀਦੇ ਨੂੰ ਠੋਕ ਵਜਾ ਕੇ ਆਖਿਆ ਕਿ ਜੇ ਮੁਸਲਮਾਨ ਬਣ ਕੇ ਵੀ ਮਰਨਾ ਹੈ ਤੇ ਫਿਰ ਕਿਉਂ ਨਾ ਅਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਰਹੀਏ ਸਾਡੇ ਦਾਦੇ ਨੇ ਮਹਾਨ ਸ਼ਹਾਦਤ ਦਿੱਤੀ ਹੈ ਦਿੱਲੀ ਦੇ ਚਾਦਨੀ ਚੌਕ ਦੇ ਵਿੱਚ ਤਾਂ ਅਸੀਂ ਕਿਉਂ ਨਾ ਸ਼ਹਾਦਤ ਲਈਏ ਅਸੀਂ ਕਿਉਂ ਨਾ ਆਪਣੇ ਧਰਮ ਨੂੰ ਆਪਣੇ ਕਲੇਜੇ ਲਾ ਕੇ ਆਪਣੇ ਗਲ ਲਾ ਕੇ ਰੱਖੀਏ ਇਹ ਸੰਸਾਰੀ ਪਦਾਰਥ ਆਉਣੇ ਜਾਣੇ ਨੇ ਆਉਂਦੇ ਜਾਂਦੇ ਨੇ ਇਹਨਾਂ ਦੀ ਸਾਡੇ ਲਈ ਕੋਈ ਅਹਿਮੀਅਤ ਨਹੀਂ ਹੈ ਐਸਾ ਕਿਰਦਾਰ ਬੁਲੰਦ ਸੀ ਸਾਹਿਬਜ਼ਾਦੇਆਂ ਦਾ ਅੱਜ ਸਾਡੇ ਨੌਜਵਾਨਾਂ ਦੇ ਰੋਲ ਮਾਡਲ ਸਾਡੇ ਸਾਹਿਬਜ਼ਾਦੇ ਹੋਣੇ ਚਾਹੀਦੇ ਨੇ ਪੰਜ ਭੌਤਿਕ ਤੰ ਦੇ ਵਿੱਚ ਜਿਨ੍ਹਾਂ ਦੀ ਉਮਰ ਬੇਸ਼ੱਕ ਭਾਵੇਂ ਥੋੜੀ ਸੀ ਪਰ ਲੇਕਿਨ ਉਹਨਾਂ ਦੇ ਹੌਂਸਲੇ ਅਸਮਾਨਾਂ ਤੋਂ ਵੀ ਵੱਡੇ ਸਨ ਸਮੁੰਦਰਾਂ ਤੋਂ ਵੀ ਢੋਂਗੇ ਸਨ ਇਹ ਸਾਡੇ ਰੋਲ ਮਾਡਲ ਜਿਹੜੇ ਆ ਉਹ ਹੋਣੇ ਚਾਹੀਦੇ ਨੇ ਸਾਡੇ ਬੱਚਿਆਂ ਦੇ ਸਾਡੇ ਨੌਜਵਾਨਾਂ ਦੇ ਜੇ ਅਸੀਂ ਸੰਸਾਰ ਦੇ ਅੰਦਰ ਇੱਕ ਉੱਚ ਮੁਕਾਮ ਹਾਸਲ ਕਰਨਾ ਹੈ ਸੰਸਾਰ ਦੇ ਅੰਦਰ ਇੱਕ ਵੱਡਾ ਮੁਕਾਮ ਹਾਸਲ ਕਰਨਾ ਹੈ ਤਾਂ ਸਾਨੂੰ ਰੋਲ ਮਾਡਲ ਆਪਣੇ ਇਹਨਾਂ ਸਹਬਜ਼ਾਦਿਆਂ ਨੂੰ ਪ੍ਰਵਾਨ ਕਰਨਾ ਪਾਏਗਾ ਸਹਬਜ਼ਾਦਾ ਅਜੀਤ ਸਿੰਘ ਜੀ ਸਹਬਜ਼ਾਦਾ ਜੁਝਾਰ ਸਿੰਘ ਜੀ ਸਹਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਸਹਬਜ਼ਾਦਾ ਬਾਬਾ ਫਤਿਹ ਸਿੰਘ ਜੀ ਇਹ ਸਾਡੇ ਰੋਲ ਮਾਡਲ ਨੇ ਇਹ ਸਾਡੇ ਬਾਬੇ ਨੇ ਇਹਨਾਂ ਬਾਬਿਆਂ ਦੀਆਂ ਕਹਾਣੀਆਂ ਸਾਨੂੰ ਜਿਉਂਦੇ ਰੱਖਦੀਆਂ ਨੇ ਇਹਨਾਂ ਬਾਬਿਆਂ ਦੀਆਂ ਕਹਾਣੀਆਂ ਤੋਂ ਸੇਧ ਲੈਣ ਦੀ ਜ਼ਰੂਰਤ ਹੈ ਅੱਜ ਸਾਡੇ ਸਮਾਜ ਦੇ ਅੰਦਰ ਬਾਕੀ ਦੁਨੀਆ ਦੀ ਗੱਲ ਛੱਡੀਏ ਸਾਡੇ ਸਿੱਖ ਸਮਾਜ ਦੇ ਅੰਦਰ ਅਫਰਾ ਤਫਰੀਦਾ ਆਲਮ ਹੈ ਅਫਰਾ ਤਫਰੀਦਾ ਮਾਹੌਲ ਹੈ ਇਸ ਅਫਰਾ ਤਫਰੀਦੇ ਮਾਹੌਲ ਦੇ ਵਿੱਚੋਂ ਸਕੂਨ ਅਸੀਂ ਲੈ ਸਕਦੇ ਹਾਂ ਜੇ ਅਸੀਂ ਸੇਧ ਆਪਣੇ ਸਿੱਖ ਇਤਿਹਾਸ ਤੋਂ ਲਾਂਗੇ ਜੇ ਅਸੀਂ ਸੇਧ ਗੁਰਬਾਣੀ ਤੋਂ ਲਾਂਗੇ ਤਾ ਅਸੀਂ ਬੁਲੰਦੀਆਂ ਛੂਹਾਂਗੇ ਕਿਉਂਕਿ ਗੁਰਬਾਣੀ ਸਾਨੂੰ ਬੁਲੰਦੀਆਂ ਵੱਲ ਲੈ ਜਾਂਦੀ ਏ ਸਾਡਾ ਸਿੱਖ ਇਤਿਹਾਸ ਸਾਨੂੰ ਅਸਮਾਨਾਂ ਦੀਆਂ ਟੀਸੀਆਂ ਤੱਕ ਲੈ ਪਹੁੰਚਦਾ ਜੇ ਅਸੀਂ ਇਹਨੂੰ ਆਪਣੇ ਮਨਾਂ 'ਚ ਯਾਦ ਰੱਖਾਂਗੇ ਤੇ ਇਤਿਹਾਸ ਤੋਂ ਪ੍ਰੇਰਣਾ ਲਾਂਗੇ ਲਹੂ ਪਿੱਜਿਆ ਸਾਡਾ ਇਤਿਹਾਸ ਹੈ ਪੰਜਾਬ ਦੇ ਅੰਦਰ ਪੰਜ ਦਰਿਆ ਵਗਦੇ ਨੇ ਜਿੰਨਾ ਪੰਜ ਦਰਿਆਵਾਂ ਦੇ ਵਿੱਚ ਪਾਣੀ ਵਗਦਾ ਹੈ ਇੰਨਾ ਸਿੱਖ ਇਤਿਹਾਸ ਦੇ ਅੰਦਰ ਸਾਡੇ ਸ਼ਹੀਦਾ ਨੇ ਸਾਡੇ ਬਾਬਿਆਂ ਨੇ ਸਾਡੇ ਬਜ਼ੁਰਗਿਆਂ ਨੇ ਲਹੂ ਵਗਾਇਆ ਇਹ ਮਾਣ ਕਰਨ ਵਾਲਾ ਇਤਿਹਾਸ ਹੈ ਅੱਜ 13 ਪੋਹ ਦਾ ਦਿਨ ਸਾਡੇ ਵਾਸਤੇ ਸੋਗ ਦਾ ਦਿਨ ਨਹੀਂ ਹੈ ਸਾਡੇ ਵਾਸਤੇ ਗੌਰਵ ਦਾ ਦਿਨ ਹੈ ਸਾਨੂੰ ਹੌਸਲੇ ਬਲੰਦ ਰੱਖਣੇ ਚਾਹੀਦੇ ਨੇ ਸਾਨੂੰ ਜੋਸ਼ ਦੇ ਨਾਲ ਲੜਨਾ ਚਾਹੀਦਾ ਸੰਸਾਰ ਸਹੀਲ ਹੋਣਾ ਚਾਹੀਦਾ ਫੇਰ ਹੀ ਅਸੀਂ ਇਸ ਸੰਸਾਰ ਦੇ ਅੰਦਰ ਲੋਕ ਵੀ ਸੁਖੀ ਕਰ ਸਕਾਂਗੇ ਤੇ ਆਪਣਾ ਪਰਲੋਕ ਵੀ ਸੁਹੇਲਾ ਕਰ ਸਕਾਂਗੇ ਠੀਕ ਹੈ ਇਸ ਜੁੜ ਮੇਲੇ ਨੂੰ ਮਨਾਉਣ ਵਾਸਤੇ ਲੱਖਾਂ ਦੀ ਗਿਣਤੀ ਦੇ ਵਿੱਚ ਅਸੀਂ ਇਕੱਠੇ ਹੋਨੇ ਆ ਹੋਣਾ ਵੀ ਚਾਹੀਦਾ ਸਹਬ ਜਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਦੇ ਆ ਨਮਨ ਕਰਨਾ ਚਾਹੀਦਾ ਪਰ ਜਿਸ ਧਰਮ ਲਈ ਸਾਹਿਬਜ਼ਾਦੇ ਆਨੇ ਸ਼ਹਾਦਤ ਦਿੱਤੀ ਜਿਸ ਪਰੰਪਰਾ ਜਿਸ ਮਰਿਆਦਾ ਲਈ ਸਾਹਿਬਜ਼ਾਦੇ ਨੇ ਸ਼ਹਾਦਤ ਦਿੱਤੀ ਉਸ ਮਰਿਆਦਾ ਤੇ ਉਹਨਾਂ ਪਰੰਪਰਾਵਾਂ ਤੇ ਪਹਿਰਾ ਦੇਣਾ ਸਾਡੀ ਜ਼ਿੰਮੇਵਾਰੀ ਹੈ ਅਸੀਂ ਇਸ ਜ਼ਿੰਮੇਵਾਰੀ ਨੂੰ ਵੀ ਬਾਖੂਬੀ ਨਿਭਾਈਏ ਆਪਣੇ ਬੱਚਿਆਂ ਦੇ ਸਿਰਾਂ ਦੇ ਉੱਤੇ ਜੂੜੇ ਰੱਖੀਏ ਬੱਚਿਆਂ ਦੇ ਕੇਸ ਕਤਲ ਨਾ ਹੋਣ ਦਈਏ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦਾ ਯਤਨ ਕਰੀਏ ਨੌਜਵਾਨਾਂ ਨੂੰ ਨਸ਼ਿਆਂ ਦੀ ਗ੍ਰਿਫਤ ਵਿੱਚ ਨਾ ਪੈਣ ਦਈਏ ਸਾਡਾ ਇਹ ਮਹਾਨ ਸ਼ਹੀਦਾਂ ਦੇ ਦਿਨ ਦੇ ਉੱਤੇ ਆ ਕੇ ਸ਼ਹੀਦਾਂ ਨੂੰ ਨਮਨ ਕਰਨ ਦਾ ਮਕਸਦ ਜਿਹੜਾ ਹੈ ਉਹ ਤਾਂ ਪੂਰਾ ਹੋਣਾ। ਅਸੀਂ ਸਾਬਤ ਸੂਰਤ ਹੋ ਕੇ ਸੰਸਾਰ ਦੇ ਵਿੱਚ ਵਿਚਰਈਏ, ਸਾਬਤ ਸੂਰਤ ਹੋ ਕੇ ਸੰਸਾਰ ਦੇ ਵਿੱਚ ਰਹੀਏ ਕਿਉਂਕਿ ਸਾਬਤ ਸੂਰਤ ਰਹਿਣਾ ਤੇ ਹੋਣਾ ਇਹ ਸਾਡੀ ਪਹਿਚਾਣ ਹੈ, ਸਿੱਖ ਦੀ ਪਹਿਚਾਣ ਹੈ ਤੇ ਸਾਡੀ ਪਹਿਚਾਣ ਖਤਮ ਨਹੀਂ ਹੋਣੀ ਚਾਹੀਦੀ। ਜੇ ਸਾਡੀ ਪਹਿਚਾਣ ਖਤਮ ਹੋ ਗਈ ਅਸੀਂ ਖਤਮ ਹੋ ਗਏ। ਸਾਹਿਬਜ਼ਾਦਿਆਂ ਨੇ ਪਹਿਚਾਣ ਦੇ ਲਈ ਸਾਹਿਬਜ਼ਾਦਿਆਂ ਨੇ ਅਨਖ ਦੇ ਲਈ ਸਾਹਿਬਜ਼ਾਦਿਆਂ ਨੇ ਪਰੰਪਰਾ ਮਰਿਆਦਾ ਦੇ ਲਈ ਸਾਹਿਬਜ਼ਾਦਿਆਂ ਨੇ ਆਪਣੇ ਧਰਮ ਦੇ ਲਈ ਕੁਰਬਾਨੀ ਕੀਤੀ ਹੈ ਤੇ ਸਾਨੂੰ ਉਹਨਾਂ ਪਰੰਪਰਾਵਾਂ ਤੇ ਮਰਿਆਦਾਵਾਂ ਦੀ ਰਾਖੀ ਕਰਨੀ ਚਾਹੀਦੀ ਹੈ ਉਹਨਾਂ ਤੇ ਪਹਿਰਾ ਦੇਣਾ ਚਾਹੀਦਾ ਹੈ ਔਰ ਉਹਨਾਂ ਨੂੰ ਆਪਣੀ ਜ਼ਿੰਦਗੀ ਚ ਧਾਰਨਾ ਚਾਹੀਦਾ ਹੈ ਬਚਨਵੱਧਤਾ ਦੇ ਨਾਲ ਸਾਨੂੰ ਜਿਹੜਾ ਹੈ ਇਹਨਾਂ ਪਰੰਪਰਾਵਾਂ ਮਰਿਆਦਾਵਾਂ ਦੇ ਉੱਤੇ ਮਾਨ ਕਰਨਾ ਚਾਹੀਦਾ ਹੈ ਮੈਂ ਇੱਕ ਵਾਰੀ ਫੇਰ ਅੱਜ ਸਹਜਾਦਾ ਬਾਬਾ ਜੋਰਾਵਰ ਸਿੰਘ ਜੀ ਸਹਜਾਦਾ ਬਾਬਾ ਫਤਿਹ ਸਿੰਘ ਜੀ ਦੀ ਇਸ ਮਹਾਨ ਸ਼ਹਾਦਤ ਦੇ ਉੱਤੇ ਔਰ ਮਾਤਾ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਦੇ ਉੱਤੇ ਮਾਤਾ ਗੁਜਰੀ ਜੀ ਦੀ ਮਹਾਨ ਸ਼ਹਾਦਤ ਦੇ ਉੱਤੇ ਮੈਂ ਕੋਟ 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 ਨਮਨ ਕਰਦਾ ਪ੍ਰਣਾਮ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ